ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਪ੍ਰੀਤ ਸਿੰਘ ਕਾਹਲੋਂ, ਤੁਸੀਂ ਦੇਖ ਰਹੇ ਹੋ Editor Saab official। ਗੱਲ ਕਰਾਂਗੇ ਬਿਹਾਰ ਚੋਣਾਂ ਦੀ, ਜਿਸ ਦਾ ਰਿਜ਼ਲਟ ਚੌਦਾਂ ਤਰੀਕ ਨੂੰ ਹੈ ਔਰ ਅਠਾਰਾਂ ਤਰੀਕ ਨੂੰ ਸਹੁੰ ਚੁੱਕ ਸਮਾਗਮ ਹੋਣਾ ਹੈ। ਬੀਤੇ ਦਿਨ ਅ, ਤੇਜਸਵੀ ਯਾਦਵ ਜਿਹੜੇ ਨੇ ਉਹ ਛਾਏ ਰਹੇ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਦੌਰਾਨ, ਜਿਨ੍ਹਾਂ ਨੇ ਮੀਡੀਆ ਨੂੰ ਜਿਹੜਾ ਹੈ ਉਹ ਆੜੇ ਹੱਥੀਂ ਲਿਆ ਹੈ ਔਰ ਬਹੁਤ ਹੀ ਸੰਗੀਨ ਜਿਹੜੇ ਆਰੋਪ ਮੀਡੀਆ ਦੇ ਉੱਤੇ ਪਹਿਲਾਂ ਵੀ ਲੱਗਦੇ ਰਹੇ ਨੇ ਗੋਦੀ ਮੀਡੀਆ ਦੇ, ਉਹਦੇ ਉਹਨਾਂ ਨੇ ਸਬੂਤ ਵੀ ਅ, ਦਿੱਤੇ ਨੇ। ਅ, ਜਦੋਂ ਉਹਨਾਂ ਤੋਂ ਸਵਾਲ ਕੀਤਾ ਗਿਆ ਕਿ ਐਗਜ਼ਿਟ ਪੋਲ ਦੇ ਬਾਰੇ ਉਹਨਾਂ ਦਾ ਕੀ ਵਿਚਾਰ ਹੈਗਾ ਔਰ ਮੀਡੀਆ ਜੋ ਦਿਖਾ ਰਹੀ ਹੈ ਕਿ ਐਨਡੀਏ ਦੀ ਉੱਥੇ ਸਰਕਾਰ ਬਣੇਗੀ, ਨਿਤੀਸ਼ ਕੁਮਾਰ ਜਿਹੜੇ ਨੇ ਉਹ ਦੁਬਾਰਾ ਅ, ਆ ਸਕਦੇ ਨੇ, ਜੋ ਕਿ ਐਗਜ਼ਿਟ ਪੋਲ ਦੇ ਵਿੱਚ ਅਸੀਂ ਸਾਰੇ ਦੇਖ ਰਹੇ ਹਾਂ, ਤੇ ਉੱਥੇ ਤੇਜਸਵੀ ਯਾਦਵ ਦਾ ਇਹ ਕਹਿਣਾ ਸੀਗਾ ਕਿ ਮੀਡੀਆ ਦੀ ਜਿਹੜੀ ਕ੍ਰੈਡੀਬਿਲਿਟੀ ਹੈ ਅ, ਉਹਦੇ ਤੇ ਸਵਾਲ ਉਹਨਾਂ ਨੇ ਚੁੱਕ ਦਿੱਤਾ। ਉਹ ਕਹਿ ਰਹੇ ਨੇ ਕਿ ਮੀਡੀਆ ਹੁਣ ਓਨਾ ਕ੍ਰੈਡੀਬਲ ਨਹੀਂ ਰਿਹਾ। ਇਹ ਉਹੀ ਮੀਡੀਆ ਹੈ ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦੇ ਦੌਰਾਨ ਇਹ ਕਹਿ ਦਿੱਤਾ ਸੀਗਾ ਕਿ ਲਾਹੌਰ ਤੇ ਕਬਜ਼ਾ ਕਰ ਲਿਆ ਹੈ, ਮਤਲਬ ਲਾਹੌਰ ਨੂੰ ਆਪਾਂ ਅ, ਜਿੱਤ ਲਿਆ ਹੈ। ਇਸ ਤੋਂ ਬਾਅਦ ਉਹਨਾਂ ਨੇ ਇਹ ਵੀ ਦੱਸਿਆ ਕਿ ਕਿੱਦਾਂ ਧਰਮਿੰਦਰ ਦੀ ਜਿਹੜੀ ਹੈ, ਜੋ ਕਿ ਸਾਡੇ ਬਹੁਤ ਹੀ ਸੀਨੀਅਰ ਐਕਟਰ ਨੇ, ਅ, ਉਹਨਾਂ ਦਾ ਇਹਨਾਂ ਨੇ ਕੋਸ਼ਿਸ਼ ਕਰਤਾ ਕਿ ਉਹਨਾਂ ਦੀ ਡੈਥ ਹੋ ਗਈ ਹੈ, ਉਹਨਾਂ ਨੂੰ ਮਾਰ ਦਿੱਤਾ ਔਰ ਇੱਥੋਂ ਤੱਕ ਕਿ ਯੋਗੀ ਹੁਣਾਂ ਨੇ ਤਾਂ ਸ਼ਰਧਾਂਜਲੀ ਵੀ ਜਿਹੜੀ ਹੈ ਅ, ਉਹ ਧਰਮਿੰਦਰ ਨੂੰ ਦੇ ਦਿੱਤੀ। ਸੋ ਇਹ ਉਹੀ ਮੀਡੀਆ ਹੈ ਜੋ ਖਬਰ ਜਿਹੜੀ ਹੈ ਉਹ ਉੱਪਰੋਂ ਲੈਂਦਾ ਹੈ ਔਰ ਉਸ ਖਬਰ ਨੂੰ ਜਿੱਦਾਂ ਉੱਪਰੋਂ ਗ੍ਰਹਿ ਮੰਤਰੀ ਅ, ਅਮਿਤ ਸ਼ਾਹ ਤੋਂ ਆਰਡਰ ਹੁੰਦਾ ਹੈ, ਉਹ ਵੱਖ-ਵੱਖ ਅ, ਜਿਹੜੇ ਨਿਊਜ਼ ਦੀਆਂ ਜਿਹੜੀਆਂ ਏਜੰਸੀਜ਼ ਨੇ, ਵੱਖ-ਵੱਖ ਨਿਊਜ਼ ਚੈਨਲ ਨੇ, ਉਹਨਾਂ ਨੂੰ ਉੱਪਰੋਂ ਖਬਰ ਦਿੰਦੇ ਨੇ ਔਰ ਫਿਰ ਉਹਨਾਂ ਦੇ ਅਕੋਰਡਿੰਗਲੀ ਹੀ ਸਾਰੇ ਮੀਡੀਆ ਹਾਊਸਿਸ ਖਬਰ ਚਲਾਉਂਦੇ ਨੇ। ਹੋਰ ਕੀ ਕੁਝ ਤੇਜਸਵੀ ਯਾਦਵ ਨੇ ਇਲਜ਼ਾਮ ਲਗਾਏ ਨੇ, ਪਹਿਲਾਂ ਆਪਾਂ ਉਹ ਸੁਣ ਲੈਂਦੇ ਹਾਂ।
कल वोटिंग में लोग बड़े कतार में लोग खड़े थे, छह बजे सात बजे तक लोग खड़े थे, लोग खड़े रहे वोटिंग में और एग्जिट पोल आता है, यानी मतदान अभी खत्म नहीं हुआ कि एग्जिट पोल आता है। देखिए, हम ना सर्वे में खुशफहमी में रहते हैं ना गलतफहमी में रहते हैं। ये सर्वे जो है केवल मनोवैज्ञानिक तौर पे साइकोलॉजिकल, जितने अधिकारी चुनाव में लगे हुए हैं उनके दबाव में जो है ये सर्वेस लाए गए हैं। पहले भी आप लोग दिखाते थे कि मुख्यमंत्री का चेहरा पसंद किसे करती है बिहार की जनता, तो सोलह सत्रह अठारह परसेंट से ऊपर नीतीश जी नहीं उठ पाए। और वहां तो इस बार एनडीए में घोषणा भी नहीं हुई कि आधिकारिक रूप से सीएम का चेहरा कौन होगा।
अगर आप देखें तो ये वही गोदी मीडिया है जिन लोगों ने सर्वे दिखाया जो पाकिस्तान में इस्लामाबाद, लाहौर, कराची को कब्जा दिए थे, ये उन्हीं का सर्वे है। और एस आई आर के दिनों घुसपैठियों को घुसा दिया था बिहार में। ये वही गोदी मीडिया जो है एक प्रोपेगेंडा मोदी जी की एजेंसी द्वारा ये अधिकारियों पे दबाव को लेकर के कि काउंटिंग के दिन एक मानसिक तौर पे लोगों का दबाव बना रहे, इसलिए ये पूरा जो है सर्वे जो है कराया गया है। ये जो पी एम ओ से जो तय होकर के आता है, जो अमित शाह जी अपने कलम से लिख करके देते हैं फलना चैनल को, फलना चैनल को, फलना चैनल को, वही बेचारे मीडिया वाले जो है बयान अपना कहते हैं, बोलते हैं।
ਇਸ ਦੇ ਨਾਲ ਹੀ ਤੇਜਸਵੀ ਯਾਦਵ ਨੇ ਦੋ ਹਜ਼ਾਰ ਵੀਹ ਦੀ ਗੱਲ ਕਰਦਿਆਂ ਦੱਸਿਆ ਕਿ ਕਿੱਦਾਂ ਉਹਨਾਂ ਦੀ ਸਰਕਾਰ ਬਹੁਤ ਹੀ ਘੱਟ ਅੰਕੜੇ ਤੋਂ ਹਾਰੀ ਸੀਗੀ ਔਰ ਉਦੋਂ ਉਹ ਤਿਆਰ ਨਹੀਂ ਸੀਗੇ ਬੇਸਿਕਲੀ, ਔਰ ਜਦੋਂ ਉਹ ਕਹਿ ਰਹੇ ਨੇ ਕਿ ਉਹ ਤਿਆਰ ਨਹੀਂ ਸੀਗੇ ਤਾਂ ਉਸ ਦੌਰਾਨ ਵੋਟ ਚੋਰੀ ਵੀ ਹੋਈ ਔਰ ਉਹਨਾਂ ਨੂੰ ਹਰਾ ਦਿੱਤਾ ਗਿਆ। ਪਰ ਇਸ ਵਾਰ ਉਹ ਕਹਿ ਰਹੇ ਨੇ ਕਿ ਅਸੀਂ ਬਹੁਤ ਤਿਆਰੀ ਦੇ ਵਿੱਚ ਹੈਗੇ ਹਾਂ, ਸਾਡੇ ਵਰਕਰਸ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਜੋ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਈਆਂ ਨੇ, ਮਤਦਾਨ ਹੋਇਆ ਹੈ, ਉਹ ਚੇਂਜ ਦੇ ਲਈ ਹੋਇਆ ਹੈ ਔਰ ਚੇਂਜ ਜਿਹੜੀ ਹੈ ਉਹ ਜ਼ਰੂਰੀ ਇਸ ਵਾਰ ਹੋਣੀ ਹੀ ਹੋਣੀ ਹੈ। ਔਰ ਇਸੇ ਲਈ ਜਿਹੜਾ ਬਹੱਤਰ ਲੱਖ ਲੋਕਾਂ ਨੇ ਦੋ ਹਜ਼ਾਰ ਵੀਹ ਦੇ ਮੁਕਾਬਲੇ ਜੇ ਅਸੀਂ ਅੰਕੜੇ ਚੈੱਕ ਕਰਦੇ ਹਾਂ ਤਾਂ ਬਹੱਤਰ ਲੱਖ ਲੋਕਾਂ ਨੇ ਵੱਧ ਮਤਦਾਨ ਜਿਹੜਾ ਹੈ ਉਹ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਮੀਡੀਆ ਨੂੰ ਗਲਤ ਦੱਸਦਿਆਂ ਹੋਇਆਂ ਦੱਸਿਆ ਕਿ ਜਿਹੜੇ ਇਹ ਸਰਵੇ ਕਰਵਾਏ ਜਾ ਰਹੇ ਨੇ ਇਹ ਬਿਲਕੁਲ ਜਾਇਜ਼ ਨਹੀਂ ਹੈਗੇ ਨੇ। ਇਹ ਜਿੰਨੇ ਵੀ ਸਰਵੇ ਦੇ ਵਿੱਚ ਐਨ ਡੀ ਏ ਨੂੰ ਜਾਂ ਨਿਤਿਸ਼ ਕੁਮਾਰ ਨੂੰ ਇਹਨਾਂ ਦੀ ਸਰਕਾਰ ਬਣਾਉਣ ਦੇ ਦਿਖਾਇਆ ਜਾ ਰਿਹਾ, ਉਹ ਸਿਰਫ ਅਧਿਕਾਰੀਆਂ ਦੇ ਉੱਤੇ ਦਬਾਅ ਬਣਾਉਣ ਦੇ ਲਈ, ਪ੍ਰੈਸ਼ਰ ਬਣਾਉਣ ਦੇ ਲਈ ਅਜਿਹੇ ਸਰ ਜਿਹੜੇ ਸਰਵੇ ਨੇ ਉਹ ਇਹਨਾਂ ਨੇ ਆਪਣੀਆਂ ਹੀ ਏਜੰਸੀਆਂ ਤੋਂ ਕਰਵਾਏ ਨੇ।
अब दो हज़ार बीस की अगर तुलना की जाए इस बार तो बहत्तर लाख लोगों ने ज्यादा मतदान किया है। बहत्तर लाख मतलब it's a huge number, बड़ा ये आंकड़ा है। अगर बहत्तर लाख को अगर हम दो सौ तैंतालीस विधानसभा में बांटे तो उनतीस हजार पांच सौ के आसपास हर विधानसभा में वोट जो है वो पड़े हैं। यानी ये वोट कोई नीतीश जी को बचाने के लिए नहीं पड़े भैया, ये सरकार को बदलने के लिए, वोट फॉर चेंज के लिए वोट पड़े हैं।
वोट फॉर चेंज के लिए बहत्तर लाख वोट पड़े हैं पूरे बिहार में। सरकार बदलने जा रही है और ये कोई बहत्तर लाख लोगों ने नीतीश जी को बचाने के लिए चुनाव में मतदान नहीं किया, बल्कि बदलाव के लिए जो है, परिवर्तन के लिए जो है, बहत्तर लाख लोगों ने वोट फॉर चेंज जो है किया है।
ਬਹਰਹਾਲ, ਜਿੱਤੇਗਾ ਕੌਣ, ਇਹ ਤੇ ਚੌਦਾਂ ਤਾਰੀਖ ਨੂੰ ਹੀ ਪਤਾ ਲੱਗੇਗਾ, ਪਰ ਬਿਹਾਰ ਦੇ ਮਸਲੇ ਜਿਹੜੇ ਨੇ ਉਹ ਗੰਭੀਰ ਨੇ। ਬਿਹਾਰ ਦੇ ਵਿੱਚ ਲਾਅ ਐਂਡ ਆਰਡਰ the situation ਜਿਹੜੀ ਹੈ ਉਹ ਖਰਾਬ ਹੈ। ਲੜਕੀਆਂ ਦੇ ਨਾਲ ਜਬਰ ਜਨਾਹ ਦੇ ਮਾਮਲੇ ਬਹੁਤ ਜ਼ਿਆਦਾ ਆਏ ਦਿਨ ਦੇਖਣ ਨੂੰ ਮਿਲਦੇ ਨੇ। ਇਸ ਦੇ ਨਾਲ ਹੀ ਬੇਰੋਜ਼ਗਾਰੀ ਜਿਹੜੀ ਹੈ ਉਹ ਬਹੁਤ ਹਾਈ ਲੈਵਲ ਦੇ ਉੱਤੇ ਬੇਰੋਜ਼ਗਾਰੀ ਹੈ। ਜਦੋਂ ਪਹਿਲੀਆਂ ਜਿਹੜੀਆਂ ਅਸੀਂ ਚੋਣਾਂ ਦੀ ਗੱਲ ਕਰਦੇ ਹਾਂ ਤੇ ਉੱਥੇ ਲੋਕ ਜਿਹੜੇ ਨੇ ਉਹ ਜ਼ਰੂਰ ਇਮੋਸ਼ਨਲ ਹੋਏ ਸੀਗੇ ਔਰ ਧਰਮ ਦੇ ਨਾਮ ਤੇ ਜਿਹੜੀ ਹੈ ਵੋਟ ਜ਼ਿਆਦਾ ਨਿਤਿਸ਼ ਕੁਮਾਰ ਦੇ ਹੱਕ ਦੇ ਵਿੱਚ ਭੁਗਤੀ। ਪਰ ਇਸ ਵਾਰ ਜਿਹੜਾ ਮਸਲਾ ਹੈ ਤੇਜਸਵੀ ਯਾਦਵ ਦੇ ਵੱਲੋਂ ਚੁੱਕਿਆ ਗਿਆ ਹੈ ਔਰ ਜਿਹੜਾ ਭਰੋਸਾ ਆਮ ਲੋਕਾਂ ਨੂੰ ਦਿੱਤਾ ਗਿਆ ਹੈ, ਉਹ ਸਿੱਧਾ ਉਹਨਾਂ ਦੇ ਕਿਚਨ ਦੇ ਹਾਲਾਤ ਜਿਹੜੇ ਨੇ, ਉਹਨਾਂ ਦੇ ਘਰ ਦੇ ਹਾਲਾਤ, ਉਹਨਾਂ ਦੇ ਪਰਿਵਾਰਕ ਹਾਲਾਤ, ਉਹਨਾਂ ਨੂੰ ਸੁਧਾਰੇਗਾ। ਜੀ ਹਾਂ, ਉਹਨਾਂ ਨੇ ਹਰ ਘਰ ਨੌਕਰੀ ਦੇਣ ਦਾ ਐਲਾਨ ਕੀਤਾ ਹੈ, ਸਰਕਾਰੀ ਨੌਕਰੀ ਦੇਣ ਦਾ ਬਾਕਾਇਦਾ। ਜਿਨ੍ਹਾਂ ਦੇ ਕੋਲ ਸਰਕਾਰੀ ਨੌਕਰੀਆਂ ਨਹੀਂ ਹੈਗੀਆਂ ਉਹਨਾਂ ਨੂੰ ਉਹਨਾਂ ਨੂੰ ਸਰਕਾਰੀ ਨੌਕਰੀ ਮਿਲੇਗੀ, ਜਿਨ੍ਹਾਂ ਦੇ ਕੋਲ ਸਰਕਾਰੀ ਨੌਕਰੀਆਂ ਆਲਰੇਡੀ ਹੈਗੀਆਂ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਮਿਲੇਗੀ। ਪਰ ਇੱਥੇ ਇੱਕ ਹੋਰ ਵੱਡਾ ਸਵਾਲ ਜੋ ਮੇਰੇ ਦਿਮਾਗ ਦੇ ਵਿੱਚ ਆ ਰਿਹਾ ਹੈ ਕਿ ਐਨਡੀਏ ਦੀ ਸਰਕਾਰ ਦੇ ਵੱਲੋਂ ਦਸ ਦਸ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ ਦੇ ਵਿੱਚ ਤਿੰਨ ਵਾਰੀ ਬਕਾਇਦਾ ਪਾਏ ਗਏ ਔਰ ਬੀਬੀਆਂ ਜਿਹੜੀਆਂ ਨੇ, ਜੋ ਬਹੱਤਰ ਲੱਖ ਵੋਟਾਂ ਜ਼ਿਆਦਾ ਪਈਆਂ ਨੇ, ਉਸ ਦੇ ਵਿੱਚ ਔਰਤਾਂ ਦੀ ਗਿਣਤੀ ਮਰਦਾਂ ਦੇ ਨਾਲੋਂ ਜ਼ਿਆਦਾ ਹੈ। ਸੋ ਇੱਥੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਜੇਕਰ ਔਰਤਾਂ ਜੇ ਜ਼ਿਆਦਾ ਘਰੋਂ ਨਿਕਲੀਆਂ ਨੇ ਔਰ ਉਹ ਐਨਡੀਏ ਦੇ ਖਾਤੇ ਦੇ ਵਿੱਚ ਭੁਗਤ ਸਕਦੀਆਂ ਨੇ, ਕਿਉਂਕਿ ਇੱਕ ਆਰਥਿਕ ਮਦਦ ਤਿੰਨ ਵਾਰੀ ਉਹਨਾਂ ਦੀ ਕੀਤੀ ਗਈ ਹੈ। ਬਾਕੀ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ, ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਔਰ ਤਾਜ਼ਾ ਤਰੀਨ ਖਬਰਾਂ ਦੇ ਲਈ ਤੁਸੀਂ ਬਣੇ ਰਹੋ Editor Saab official ਦੇ।